ਕੋਈ ਕੰਮ ਨਹੀਂ ਔਖਾ ਦੁਨੀਆ ਤੇ, ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਚੱਕ ਪਹਾੜ ਦੀਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਅੱਜ ਲਾਸਟ ਟਰਾਇਲ ਹੈ ਜੀ, ਬਠਿੰਡੇ ਜ਼ਿਲ੍ਹੇ ਵਾਲੇ ਮੁੰਡੇ ਨੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, Nonu Chauke ਦੇ ਨਾਲ। ਬਸ ਹੁਣ ਵਿੱਥ ਪੈ ਜੂ। ਲਓ ਜੀ, ਪਹਿਲਾ ਚੱਕਰ ਸਟਾਰਟ ਹੈ। ਬਠਿੰਡੇ ਜ਼ਿਲ੍ਹੇ ਦਾ ਲਾਸਟ ਟਰਾਇਲ ਚੱਲ ਰਿਹਾ ਜੀ। ਤੁਸੀਂ ਜੁੜੇ ਹੋਏ ਆਪਣੇ ਚੈਨਲ ਦੇ ਨਾਲ, Nonu Chauke YouTube ਤੇ ਆਪਣਾ ਚੈਨਲ ਹੈ ਵੀਰੇ, ਸਾਰੇ ਭਰਾਵਾਂ ਨੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸ਼ਾਮੇ ਮੁੜਕਾ ਆਵੇ ਜ਼ੋਰ ਜਵਾਨੀ ਦਾ, ਅੱਜ ਸਾਰਿਆਂ ਨੇ ਜ਼ੋਰ ਲਾਉਣਾ ਬਾਈ, ਕਿਉਂਕਿ ਪ੍ਰਾਈਜ਼ ਵੀ ਦਿੱਤਾ ਜਾਣਾ, 2100 ਰੁਪਇਆ ਪ੍ਰਾਈਜ਼ ਆ। ਦੂਜਾ ਪ੍ਰਾਈਜ਼ ਵੀ ਹੈਗਾ, ਤੀਜਾ ਪ੍ਰਾਈਜ਼ ਵੀ ਹੈਗਾ। ਲਓ ਜੀ, ਪਹਿਲਾ ਚੱਕਰ ਦੇਖਦੇ ਹਾਂ। ਲਓ ਜੀ, ਪਹਿਲਾ ਚੱਕਰ ਹੋ ਗਿਆ ਜੀ ਪੂਰਾ। ਲਓ ਜੀ, ਪਹਿਲਾ ਚੱਕਰ।
ਚੱਲ ਬੰਟੀ।
ਪਹਿਲਾ ਚੱਕਰ ਸਾਰਿਆਂ ਨੇ ਪੂਰਾ ਕਰ ਲਿਆ ਜੀ, ਦੂਜਾ ਚੱਕਰ ਸਟਾਰਟ ਆ।
ਓਏ, ਆਪਣਾ ਫੋਨ ਕਿਹਦੇ ਕੋਲ ਹੈ? ਇੱਥੇ ਆਵੇ, ਇੱਥੇ ਆ, ਇਧਰ ਹੀ ਸਾਈਡ ਆ। ਟਾਈਮ ਦਾ ਪਤਾ ਲੱਗੂ, ਟਾਈਮ ਲਾ ਦੀ, ਠੀਕ ਹੈ ਹੁਣ।
ਠੀਕ। ਬਲਕਰਨ। ਜਿਹੜੇ ਜਿਹੜੇ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲਓ ਜੀ, ਬਲਕਰਨ ਨੇ ਦੂਜਾ ਚੱਕਰ ਪੂਰਾ ਕਰਤਾ ਵੀਰੇ।
ਚੱਲੀ, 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 ਚੱਲੀ। 226, 232, 233, 235, 236, 237, 248, 240, 240, 242, 243।
ਚਲੋ, ਚਲੋ।
ਚੱਲ ਚੱਲ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਖਿੱਚ ਲੈ, ਖਿੱਚ ਲੈ।
ਪਤਾ ਨਹੀਂ ਕੀ ਹੋ ਗਿਆ, ਮੈਂ ਤਾਂ ਆਪ ਹੈਰਾਨ ਹੋਣੀ ਬੈਠਾ। ਹੋਰ ਕੋਈ ਸੱਟ ਆ ਗਈ ਹੁਣ ਲੱਗਦਾ।
ਉਹ ਪਹਿਲੇ ਤਿੰਨ ਬੰਦੇ ਫੜ, ਉਰੇ ਆਓ, ਤਿੰਨੇ ਜਣੇ। ਉਰੇ ਆਓ। ਗੁੱਡ, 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 ਗੁੱਡ। 4, 3, 4, 4, 4, 5, 4, 6।
ਉਹ ਚੱਲ ਕਾਕੇ, ਪਿੱਛੇ ਆ।
ਅੰਦਰ ਕਰ ਇਹਨੂੰ, ਅੰਦਰ ਖਿੱਚ ਲੈ, ਅੰਦਰ।
ਚੱਲ ਕੋਈ ਗੱਲ ਨਹੀਂ, ਖੜ੍ਹ ਜਾ 1 ਮਿੰਟ, ਆਪਾਂ ਕਰਦੇ ਹਾਂ ਗੱਲ।
ਉਹ ਖਿੱਚੀਂ ਬਲਕਰਨ, ਖਿੱਚੀਂ, ਖਿੱਚੀਂ ਕੇਰਾਂ।
ਲਓ ਜੀ, ਲਾਸਟ ਚੱਕਰ ਆ ਬਾਈ।
452, 452, 453, 455, 455।
ਲਓ ਜੀ, ਲਓ ਜੀ, ਬਲਕਰਨ। ਉਹਦਾ ਚੱਕਰ ਰਹਿੰਦਾ ਹੈ।
ਇਹਦਾ ਨਹੀਂ, ਇਹਦਾ ਨਹੀਂ। ਬਸ ਤਿੰਨ ਫੜ ਲਓ ਬਸ। 5 10, 5 11, 5 12, 5 13, 5 14, 5 15, 5 16, 5 17, 5 18, 5 19, 5 20, 5 21, 5 22, 5 23, 5 24, 5 25, 5 26, 5 27, 5 28, 5 29, 5 30, 5 31, 5 32, 5 34, 5 35।
ਲੈ ਉਹਨਾਂ ਨੂੰ ਆਹ ਫੋਨ ਪਾ ਜੇ ਵਿੱਚ ਦਾ।
ਲਓ ਜੀ, ਟਰਾਇਲ ਰਿਹਾ ਪੂਰਾ ਵਧੀਆ।
ਚਾਬੀ ਦੇ।
ਹਾਂਜੀ, ਸਾਰਿਆਂ ਨੇ, ਜਿਨ੍ਹਾਂ ਨੇ ਆਪਣੇ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।